ਵੀਰ ਜੀ, Manmeet dairy farm 'ਚ ਤੁਹਾਡਾ ਬਹੁਤ ਬਹੁਤ welcome. ਅੱਜ ਵੀਰ ਚੰਨ ਕੋ ਆਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਬਸ ਠੀਕ ਠਾਕ ਮਹਾਰਾਜ, ਵਧੀਆ।
ਅੱਜ ਕਿੰਨੇ ਨਗ ਆ ਵੀਰ ਜੀ?
ਆਪਣੇ ਕੋਲ ਚਾਰ ਜੀ।
ਚਾਰ ਨਗ ਵੀਰ ਉਹਨਾਂ ਕੋ, ਵੇਖੋ ਵੀਰ ਜੀ। ਇਹ ਵੀਰ ਜੀ ਫਿਰ ਆਪਣਾ ਐਡਰੈਸ ਬੋਲ ਦਿਓ ਪਹਿਲੋਂ।
ਪਿੰਡ ਖਹਿਰਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ।
ਫੋਨ ਨੰਬਰ 6284962335।
ਹਾਂਜੀ, ਹੋਰ ਵੀਰ ਜੀ ਸਿਹਤਾਂ ਦੀ?
ਬਸ ਵਧੀਆ, ਠੀਕ ਠਾਕ ਵੀਰ ਜੀ।
ਖੋਲੋ ਵੀਰ ਜੀ ਫਿਰ ਆ।
ਆਹ ਵੀ ਸੂਈ ਵੱਛੀ ਖੋਲੋ ਜੀ।
ਅੰਕਲ ਜੀ ਖੋਲਿਓ। ਆਹ ਵੇਖੋ ਵੀਰ ਜੀ, ਸੂਈ ਵੱਛੀ ਆ। ਇਹ ਵੀਰ ਜੀ ਕਿੰਨਾ ਦੁੱਧ ਇਹਦੇ ਥੱਲੇ ਹੋਊਗਾ?
ਬਾਹਰ ਹੋ ਪੁੱਤ ਕੇ। ਇਹ ਪਰਸੋਂ ਦੀ ਸੂਈ, 12-13 ਕਿਲੋ ਬੋਲਾ ਹੋਊਗਾ।
12-13 ਕਿਲੋ ਵੀਰ ਜੀ ਬੋਲਾ ਹੋਊ ਵੀਰ ਕਹਿੰਦਾ। ਵੇਖੋ ਵੀਰ ਜੀ, ਆ ਮਗਰ ਚੋਬਰ ਵੱਛੀ ਵੀਰ ਜੀ, ਵੱਛਾ ਜੋ ਭੁਲੇਖਾ ਲੱਗ ਗਿਆ ਵੀਰ ਨੂੰ।
ਮਗਰ ਵੱਛੀ ਵੱਛੀ। ਅੱਛਾ।
ਵੇਖੋ ਵੀਰ ਜੀ, ਥਣ ਲੇਵਾ ਕਿੱਡਾ ਸੋਹਣਾ ਵੱਛੀ ਨੂੰ ਲੱਗਾ ਵਾ ਕੁਆਲਿਟੀ ਦਾ। ਵੇਖੋ ਕਿੱਡੀ ਵਧੀਆ ਬਣੀ ਆ। ਲੈ ਆਓ ਅੰਕਲ ਜੀ। ਚੰਗੀ ਵੀਰ ਜੀ ਵੱਛੀ ਆ, ਜਾਤ ਨਸਲ ਦੀ, ਡੱਬਾ ਰੰਗ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੋ?
ਇਹਦਾ ਮੁੱਲ ਵੀਰ ਜੀ ਕਰਾ ਲਓ 45 42, 40,000 ਚ ਮਾਨਤਾਨ ਕਰ ਦਾਂਗੇ ਥੋੜਾ।
ਹਾਂਜੀ। 40,000 ਚੋਂ ਮਾਨਤਾਨ ਕਿੰਨਾ ਦੱਸ ਦੋ, ਕਿੰਨੇ ਦੇ ਦੇਣੀ?
38,000 ਦੀ ਦੇ ਦਾਂਗੇ।
38,000 ਦੀ। ਹੋਰ ਕਰ ਦਿਓ ਕੋਈ ਆਊ ਮਾਨਤਾਨ।
ਕਰ ਦਾਂਗੇ, ਕਰ ਦਾਂਗੇ। 15-16 ਕਿਲੋ ਵਾਲੀ ਗਈ।
ਆ ਵੀਰ ਜੀ ਅੱਗੇ ਆ ਗਈ।
ਇਹ ਪਹਿਲਣ ਵੈੜ, ਦੋ ਦੰਦ।
ਦੋ ਦੰਦ ਵੀਰ ਜੀ ਕਹਿੰਦੇ ਪਹਿਲਣ ਵਾਲ ਆ, ਲਾਲ ਰੰਗ।
ਤੇ ਸੂਈ 1.5 ਮਹੀਨੇ ਦੀ, ਦੁੱਧ 9 ਕਿਲੋ।
ਅੱਛਾ, 1.5 ਮਹੀਨੇ ਦੀ ਸੂਈ ਆ। ਇਹ ਵੀਰ ਜੀ ਬੱਚਾ ਇਹਦਾ?
ਬੱਚਾ ਵੀਰ ਜੀ ਉਹਨਾਂ ਵੱਛੀ ਦਿੱਤੀ ਨਹੀਂ, ਆਂਦੇ ਸੀ ਕੁੜੀ ਨੂੰ ਦਿੱਤੀ ਆਪਣੀ। ਆਹ ਅੰਕਲ ਤੁਰ।
ਅੱਛਾ, ਵੱਛੀ ਨਹੀਂ ਉਹਨਾਂ ਦਿੱਤੀ ਤੁਹਾਨੂੰ। ਵੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ ਵੈੜ ਨੂੰ ਇਹਨੂੰ ਵੀ।
ਆਹ ਲੱਗਾ ਮੈਂ।
ਵੈੜ ਇਹ ਵੀ ਸੋਹਣੀ ਜੀ, ਥਣ ਲੇਵਾ ਚੰਗਾ ਲੱਗਾ ਜੋ ਵੇਖੋ ਵੈੜ ਨੂੰ।
ਚੰਗੀ ਵੈੜ, ਥਣ ਥੁਣ ਚੰਗਾ। ਕੋਈ ਜਰਸੀ ਕਹਿ ਕੋਈ ਸਾਹੀਵਾਲ ਕਹਿ।
ਜਰਸੀ ਵਧੀਆ ਪਿਓਰ ਹੈ। ਲੈ ਆਓ ਅੰਕਲ ਜੀ। ਚੰਗੀ ਵੈੜ ਵੀਰ ਜੀ, ਵੇਖੋ ਇਹ ਵੀ। ਇਹ ਅੰਕਲ ਜੀ ਕਿੰਨਵੇਂ ਸੂਏ ਹੋਊਗੀ? ਪਹਿਲੇ ਪਹਿਲੇ ਸੂਏ ਕਹਿੰਦਾ ਅੰਕਲ ਕਹਿੰਦਾ। ਵੇਖੋ ਵੀਰ ਜੀ, ਚੰਗੀ ਵੈੜ, ਥਣ ਲੇਵਾ ਵੀ ਚੰਗਾ ਲੱਗਾ ਵਾ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੋ?
ਇਹ 25,000 ਦੀ ਦੇ ਦਾਂਗੇ।
25,000 ਦੀ ਵੀਰ ਕਹਿੰਦਾ ਦੇ ਦਾਂਗੇ। ਹੋਰ ਮੌਕੇ ਤੇ ਮਾਨ ਤਾਨ ਕੋਈ ਆਵੇ?
ਹੋਰ ਕਰ ਦਾਂਗੇ ਤੇਰੀ ਛੋਟ ਛੱਪਾ ਕਰ ਦਾਂਗੇ, ਖੁੱਲੇ ਮਾਨਤਾਨ ਹੋ ਜਾਂਦੀ।
ਵੀਰ ਕਹਿੰਦਾ ਹੋਰ ਮਾਨ ਕਰ ਦਾਂਗੇ। ਆ ਵੀਰ ਜੀ ਆ ਤੀਜੇ ਨੰਬਰ ਵਾਲੀ।
ਇਹ ਗੱਭਣ ਜੇ ਤੀਜੇ ਸੂਏ ਦੀ।
ਅੱਛਾ, ਗੱਭਣ ਆ।
ਹਾਂ, ਦਿਨ ਲੈਂਦੀ ਜੇ 10 12।
ਕਿੰਨਵੇਂ ਸੂਏ ਵੀਰ ਜੀ ਇਹ ਸੁਣੀ ਆ?
ਇਹ ਤੀਜੇ ਸੂਏ ਸੂਣੀ ਹੈ।
ਤੀਜੇ ਸੂਏ ਵੀਰ ਕਹਿੰਦਾ ਸੂਣੀ ਆ, ਗੱਭਣ ਆ।
ਚੰਗੇ ਰਿਕਾਰਡ ਵਾਲੀ ਹੈ।
ਚੰਗੀ ਵੀਰ ਕਹਿੰਦਾ ਰਿਕਾਰਡ ਆ, ਥਣ ਲੇਵਾ ਵੀ ਚੰਗਾ ਲੱਗਾ। ਖੋਲਿਓ ਅੰਕਲ ਜੀ,
ਖੋਲੋ ਸ਼ਾਹ ਜੀ। ਦਿਖਾਓ ਜੀ। ਲਓ ਜੀ।
ਖੋਲਿਓ ਅੰਕਲ ਜੀ। ਵੇਖੋ ਵੀਰ ਜੀ, ਚੰਗੀ ਵੈੜ ਆ, ਥਣ ਲੇਵਾ ਚੰਗਾ ਲੱਗਾ, ਵੈੜ ਡੱਬੇ ਰੰਗ ਦੀ ਆ।
ਵੇਖੋ ਵੀਰ ਜੀ, ਥਣ ਲੇਵਾ ਕਿੱਡਾ ਵਧੀਆ ਲੱਗਾ ਵੈੜ ਨੂੰ।
ਦੁੱਧ 15 16 ਕਿਲੋ ਕਰਦੇ।
ਦੁੱਧ 15-16 ਲੀਟਰ ਵੀਰ ਕਹਿੰਦਾ ਦਊਗੀ, ਹਜੇ ਦਿਨ 5-7 ਲੈ ਜਾਂਦੀ ਆ। ਲੈ ਆਓ ਅੰਕਲ ਜੀ, ਲੈ ਆਓ। ਚੰਗੀ ਵੀਰ ਜੀ ਵੈੜ ਆ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੋ?
ਇਹ ਪੂਰੇ 50,000 ਦੀ ਦੇਣਾ।
ਹੋਰ ਮਾਣ ਤਾਨ ਕਰੋ।
ਛੋੜ ਛੋੜ ਛੱਪਾ ਕਰਦਾ।
ਕਰ ਦੋਗੇ? ਉਹ ਵੀਰ ਜੀ ਪਾਉਣੀ ਫਿਰ ਜਿਹੜੀ ਨਵਾਉਂਦੇ ਹੋ, ਉਹਦਾ ਹੀ ਦੱਸ ਦਿਓ ਚਲੋ ਉਹਦਾ ਰੇਟ।
ਉਹ ਖੀਰੀ ਵੱਛੀ, ਪਹਿਲੇ ਸੂਏ ਸੂਣ ਵਾਲੀ ਹੈ।
ਅੱਛਾ, ਖੀਰੀ ਵੱਛੀ ਪਹਿਲੇ ਸੂਏ ਸੂਣ ਵਾਲੀ ਜੋ।
ਖੀਰੀ ਵੱਛੀ ਬਹੁਤ ਚੰਗੀ ਜਾਤ ਨਸਲ ਵਾਲੀ। ਥਣ ਥੁਣ ਵਿਖਾ ਦਿਓ, ਬੜਾ ਚੰਗਾ ਲੱਗਾ।
ਵੇਖੋ, ਵੇਖਿਓ ਅੰਕਲ ਜੀ, ਮਾੜਾ ਜਿਹਾ ਪਰਾ ਕਰ ਦਿਓ। ਵੇਖੋ ਵੀਰ ਜੀ, ਥਣ ਲੇਵਾ ਕਿੱਡਾ ਸੋਹਣਾ ਲੱਗਾ ਵਾ ਵੈਣ ਗੁਲਾਬੀ ਰੰਗ ਦਾ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ।
ਸੋਹਣੀ ਚੰਗੀ ਵੱਛੀ ਹਜੇ ਆਈ, ਵੀਰ ਕਹਿੰਦਾ ਲਾਈ ਆ। ਥਣ ਲੇਵਾ ਵੀ ਚੰਗਾ ਲੱਗਾ ਵੱਛੀ। ਐਡਰੈਸ ਦੱਸ ਦਿਓ ਵੀਰ ਜੀ।
ਆ ਮੁੱਲ ਨਹੀਂ ਕਰਾਉਣਾ। ਐਡਰੈਸ ਵੀ ਜੀ ਪਿੰਡ ਖਹਿਰਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 6284962335।
ਆਓ ਵੀਰ ਜੀ, ਚਵਾਈ ਚੂਈ ਕਰਕੇ ਆਪਣੀ ਪਾਸ ਕਰਕੇ ਤਸੱਲੀ ਕਰਕੇ ਡੰਗਰ ਲੈ ਕੇ ਜਾਓ,
ਬਿਲਕੁਲ ਤਸੱਲੀ ਕਰਕੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋ ਕੇ ਡੰਗਰ।
ਚੋ ਕੇ ਲੈ ਕੇ ਜਾਓ।
ਕੋਈ ਗੱਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੰਗਾ ਜੀ।